ਗੜਸ਼ੰਕਰ ਦੇ ਪਿੰਡ ਦੇਨੋਵਾਲ ਖੁਰਦ ਵਿਖੇ ਬੀਤੀ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਕੁੰਤਲਾ ਦੇਵੀ ਪਤਨੀ ਮਹਿੰਦਰ ਸਿੰਘ ਵਾਸੀ ਦੇਨੋਵਾਲ ਖੁਰਦ ਨੇ ਦੱਸਿਆ ਕਿ ਬੀਤੀ ਰਾਤ ਤਿੰਨ ਗੱਡੀਆਂ ਵਿੱਚ ਸਵਾਰ ਹੋ ਕੇ ਆਏ ਤੇਜ਼ਧਾਰ ਹਥਿਆਰਾਂ ਨਾਲ ਲੈਸ ਅਣਪਛਾਤੇ ਵਿਅਕਤੀਆਂ ਵੱਲੋਂ ਉਨ੍ਹਾਂ ਦੇ ਘਰ ਤੇ ਹਮਲਾ ਕਰਕੇ ਗੇਟ ਤੇ ਤੇਜ਼ਧਾਰ ਹਥਿਆਰਾਂ ਨਾਲ ਟੱਕ ਮਾਰੇ ਗਏ ਅਤੇ ਘਰ ਅੰਦਰ ਇੱਟਾਂ, ਰੋੜਿਆਂ ਤੇ ਬੋਤਲਾਂ ਨਾਲ ਤਾਬੜਤੋੜ ਹਮਲਾ ਕੀਤਾ ਗਿਆ। ਪਰ ਖੁਸ਼ਕਿਸਮਤੀ ਨਾਲ ਘਰ ਦਾ ਅੰਦਰ ਵਾਲਾ ਗੇਟ ਬੰਦ ਹੋਣ ਕਾਰਨ ਘਰ ਵਿੱਚ ਦਾਖਲ ਨਾ ਹੋ ਸਕੇ। ਉਨ੍ਹਾਂ ਦੋਸ਼ ਲਗਾਇਆ ਕਿ ਜਾਂਦੇ ਹੋਏ ਹਮਲਾਵਰ ਹਵਾਈ ਫਾਇਰ ਵੀ ਕਰ ਗਏ। ਇਸ ਤੋਂ ਇਲਾਵਾ ਹੋਰਨਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਸ ਦੌਰਾਨ ਉਨ੍ਹਾਂ ਨੇ ਬੜੀ ਹੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ। ਫਿਲਹਾਲ ਉਨ੍ਹਾਂ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਬਲਜੀਤ ਸਿੰਘ ਸਨ ਆਫ ਮਹਿੰਦਰ ਸਿੰਘ ਜੀ, ਪਿੰਡ ਦੇਨੋਵਾਲ ਖੁਰਦ ਆ ਜੀ, ਥਾਣਾ ਗੜ੍ਹਸ਼ੰਕਰ ਹੈ ਜੀ। ਤੇ ਸਾਡੇ 9 ਵੱਜ ਕੇ ਕੋਈ 35-40 ਮਿੰਟ ਤੇ ਜੀ ਅਣਪਛਾਤੇ 35, ਤਿੰਨ ਗੱਡੀਆਂ, 30 ਹੋਊਗੇ ਜੀ, 10, 15, 20 ਬੰਦੇ ਹੋਊਗੇ ਜੀ। ਤੇ ਇੱਕਦਮ ਆ ਕੇ ਇੱਧਰੋਂ ਗੱਡੀਆਂ ਮੋੜ ਕੇ ਤੇ ਸਾਡੇ ਇੱਧਰ ਘਰ ਤੇ ਹਮਲਾ ਕਰ ਦਿੱਤਾ ਜੀ। ਤੇ ਅਸੀਂ ਗਰਿੱਲਾਂ ਲਾ ਕੇ ਬਚੇ ਆ ਜੀ ਇੱਧਰੋਂ। ਤੇ ਉਹਦੇ ਬਾਅਦ 'ਚ ਜਾਂਦੇ ਹੋਏ ਨਾਂ ਵੀ ਦੱਸ ਗਿਆ ਸੀ ਭੀਲੋਵਾਲ ਦਾ ਸ਼ੀਲਾ ਜੀ, ਮੈਂ ਧੰਨੀ ਪਿੰਡ ਤੇ ਜ਼ਿਲ੍ਹਾ ਜਲੰਧਰ 'ਚ ਇਹ ਪੈਂਦਾ ਜੀ। ਤੇ ਜਾਂਦੇ ਹੋਏ ਫਾਇਰ ਵੀ ਕੱਢ ਗਏ ਆ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਤੇ ਸਖਤ ਕਾਰਵਾਈ ਹੋਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਤੇ ਕੀ ਕਾਰਨ ਸੀਗਾ ਜਿਹੜਾ ਜੀ?
ਕਾਰਨ ਦਾ ਜੀ ਹਲੇ ਨਹੀਂ ਕੋਈ ਪਤਾ ਲੱਗਾ ਜੀ ਕੀ ਕਾਰਨ ਹੈ ਜੀ। ਸਾਡੀ ਤਾਂ ਕਿਸੇ ਨਾਲ ਕੋਈ ਰੰਜਿਸ਼ਬਾਜੀ ਨਹੀਂ ਹੈਗੀ ਜੀ। ਸਾਡਾ ਮੁੰਡਾ ਬਾਹਰ ਹੈ ਪੁਰਤਗਾਲ 'ਚ, ਤੇ ਸਾਡੇ ਬਾਹਰ ਭਾਜੀ ਦੇ ਆਸਟ੍ਰੇਲੀਆ ਨੌ ਪੁੱਤ ਪੋਤੇ ਸਾਡੇ। ਸਾਡੀ ਕੋਈ ਇੱਦਾਂ ਦੀ ਰੰਜਿਸ਼ਬਾਜੀ ਕਿਸੇ ਨਾਲ ਹੈ ਨਹੀਂ ਜੀ ਕੋਈ।
ਜੀ ਪਿੰਡ ਦੇਨੋਵਾਲ ਖੁਰਦ ਆ, ਦਵਿੰਦਰਜੀਤ ਕੌਰ ਹੈ। ਸਾਡੇ ਬੰਦੇ ਆਏ ਸੀ, ਬਾਹਰਲੇ ਬੰਦੇ ਸੀ, ਉਹਨਾਂ ਦੀ ਸਾਨੂੰ ਪਛਾਣ ਵੀ ਹੈਗੀ ਆ ਵੀ ਕਹਿੰਦੇ ਇਹ ਧੰਨੀ ਪਿੰਡ ਤੋਂ ਆਏ ਆ। ਇਹਨਾਂ ਨੇ ਸਾਡੇ ਤੇ ਵਾਰਦਾਤ ਕੀਤੀ, ਸਾਡੇ ਬੱਚੇ ਬਾਹਰ ਗਏ ਆ, ਸਾਨੂੰ ਇਹਨਾਂ ਤੇ ਖਤਰਾ ਹੈ ਜੀ। ਸਾਡੀ ਲੜਾਈ ਵੀ ਨਹੀਂ ਹੈਗੀ ਆ ਇਹਨਾਂ ਨਾਲ, ਪਤਾ ਨਹੀਂ ਜੀ ਸਾਡੇ ਘਰ 'ਚ ਆ ਕੇ ਕੀ ਕਰਕੇ ਗਏ, ਸਾਡੇ ਮਾਰ ਵੱਢ ਕੇ ਸਿੱਟ ਗਏ ਸਾਡੇ। ਇਹਨਾਂ ਨੇ ਇੱਟਾਂ ਰੋੜੇ ਚਲਾਏ ਸਾਰੇ, ਆਹ ਕਿਰਪਾਨਾਂ ਜਿਹੀਆਂ ਸਿੱਟ ਗਏ। ਇਹਨਾਂ ਨੇ ਇੱਟਾਂ ਦੂਜੀਆਂ ਸਿੱਟੀਆਂ, ਆਹ ਜਿਹੜੀਆਂ ਬੀਅਰ ਦੀਆਂ ਬੋਤਲਾਂ ਉਹ ਸਿੱਟੀਆਂ ਇਹਨਾਂ ਨੇ, ਸਾਡੇ ਘਰ ਦੇ ਵਿੱਚ ਬਹੁਤ ਹਮਲਾ ਕੀਤਾ ਜੀ ਇਹਨਾਂ ਨੇ।
ਉਧਰ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਗੜ੍ਹਸ਼ੰਕਰ ਦੇ ਏਐਸਆਈ ਲਖਵੀਰ ਸਿੰਘ ਨੇ ਦੱਸਿਆ ਕਿ ਉਨ੍ਹਾਂ ਨੂੰ ਸੂਚਨਾ ਮਿਲਣ ਤੋਂ ਉਪਰੰਤ ਉਹ ਪੁਲਿਸ ਪਾਰਟੀ ਨਾਲ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਸਨ, ਪਰ ਉਦੋਂ ਤੱਕ ਹਮਲਾਵਰ ਉੱਥੋਂ ਫਰਾਰ ਹੋ ਚੁੱਕੇ ਸਨ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਵੱਲੋਂ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਉਹਦੇ ਬਾਰੇ ਸਾਨੂੰ ਸਰਪੰਚ ਜਤਿੰਦਰ ਜੋਤੀ ਹੋਣਾਂ ਦਾ ਰਾਤ ਫੋਨ ਆਇਆ ਸੀ ਵੀ ਪਿੰਡ ਦੇ ਵਿੱਚ ਕੋਈ ਮਤਲਬ ਕਿਸੇ ਦੇ ਘਰ ਬੰਦੇ ਵੜ ਗਏ ਆ, ਵੀ ਮੌਕੇ ਤੇ ਅਸੀਂ ਗਏ ਆ। ਉਸ ਵੇਲੇ ਉੱਥੇ ਕੋਈ ਹਾਜ਼ਰ ਨਹੀਂ ਸੀਗਾ, ਪਰ ਗੇਟ ਦੇ ਉੱਪਰ ਉਹਨਾਂ ਦੇ ਜ਼ਰੂਰ ਜਿੱਦਾਂ ਮਤਲਬ ਟੱਕ ਜਿਹੇ ਮਾਰੇ ਹੋਏ ਆ, ਗੇਟ ਦੇ ਉੱਪਰ ਹੈਗਾ ਜੀ ਉਹਨਾਂ ਦੇ ਨਿਸ਼ਾਨ, ਪਰ ਹਾਲੇ ਤੱਕ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ ਉਹਨਾਂ ਦੀ। ਸਿਰਫ ਸਰਪੰਚ ਸਾਹਿਬ ਦੇ ਕਹਿਣ ਤੇ ਅਸੀਂ ਮੌਕੇ ਤੇ ਗਏ ਸੀ, ਉਸ ਵੇਲੇ ਮੌਕੇ ਤੇ ਸਾਨੂੰ ਕੋਈ ਨਹੀਂ ਮਿਲਿਆ।
ਜੋ
ਤੇ ਕੰਪਲੇਂਟ ਆਉਣ ਤੇ ਕਾਰਵਾਈ ਕੀਤੀ ਜਾਵੇ।